ਪਰसों ਰਾਤ ਕਰੀਬਨ 9:30 ਵਜੇ ਡਾਂਗੂ ਰੋਡ ਦੇ ਉੱਤੇ ਇੱਕ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਦੋ ਗਰੁੱਪਸ ਆਪਸ ਦੇ ਵਿੱਚ ਲੜ ਪਏ ਸੀਗੇ ਐਂਡ ਉਹਦੇ ਵਿੱਚ ਇੱਕ ਬੰਦਾ ਜਿਹਦਾ ਨਾਮ ਸਨੀ ਉਰਫ ਲੰਡਾ ਸੀਗਾ ਸਨ ਆਫ ਓਮ ਪ੍ਰਕਾਸ਼ ਉਹਦਾ ਇੱਕ ਗਰੂਸਮ ਮਰਡਰ ਹੋਇਆ ਤਾਂ ਇਹ ਜਿਹੜਾ ਪੂਰਾ ਇਨਸੀਡੈਂਟ ਹੈ ਉੱਥੇ ਇੱਕ ਸੀਸੀਟੀਵੀ ਕੈਮਰਾ ਲੱਗਾ ਸੀਗਾ ਤਾਂ ਉਹਦੇ ਵਿੱਚ ਉਹ ਪੂਰਾ ਕੈਦ ਹੋਇਆ ਐਂਡ ਉਸ ਤੋਂ ਬਾਅਦ ਜਿਹੜੀ ਇਹ ਸੀਸੀਟੀਵੀ ਫੁਟੇਜ ਹੈ ਇਹ ਪਬਲਿਕ ਡੋਮੇਨ ਚ ਆ ਗਈ ਐਂਡ ਇਟ ਵਾਸ ਵਾਈਡਲੀ ਸਰਕੂਲੇਟਿਡ ਔਨ ਸੋਸ਼ਲ ਮੀਡੀਆ ਐਂਡ ਜਿਹੜੇ ਨਿਊਜ਼ ਟੀਵੀ ਚੈਨਲਸ ਅਗੇ ਨੇ ਤਾ ਇਹ ਬੜਾ ਸੈਂਸਿਟਿਵ ਮੈਟਰ ਸੀਗਾ ਇਮੀਡੀਏਟਲੀ ਪੁਲਿਸ ਪਾਰਟੀਆਂ ਵੇਰ ਡਿਸਪੈਚਡ ਟੂ ਦਾ ਸਪੌਟ ਐਂਡ ਵਿਚ ਦਾ ਪੁਲਿਸ ਪਾਰਟੀਆਂ ਵੇਰ ਲੈਡ ਬਾਈ ਡੀਐਸਪੀ ਸਿਟੀ ਸਮੀਰ ਜੀ ਹੈਗੇ ਨੇ ਐਂਡ ਇਹਨਾਂ ਦਾ ਜਿਹੜਾ ਐਸਐਚਓ ਹੈ ਐਵਿਡੈਂਸ ਨੰਬਰ ਟੂ ਆਕਾਸ਼ ਐਂਡ ਦੇ ਡਿਡ ਐਨ ਐਕਸਲੈਂਟ ਜੌਬ ਉਥੇ ਪਹਿਲਾ ਇਹਨਾਂ ਨੇ ਉਹ ਸਾਰਾ ਦੇਖ ਲਿਆ ਜਿਹੜਾ ਮੋਕਾ ਹੈਗਾ ਉਥੇ ਉਹ ਸੀਸੀਟੀਵੀ ਫੁਟੇਜ ਕਲੈਕਟ ਕੀਤੀ ਉਸ ਤੋਂ ਬਾਅਦ ਫੋਰੈਂਸਿਕ ਐਵਿਡੈਂਸਸ ਉਥੇ ਕਲੈਕਟ ਕਰਦੇ ਉਸ ਤੋਂ ਬਾਅਦ ਜਿਹੜੇ ਬੰਦੇ ਸੀਗੇ ਜਿਨ੍ਹਾਂ ਨੇ ਇਹਨੂੰ ਮਾਰਿਆ ਸੀਗਾ ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਐਂਡ ਥੈਨ ਦੇ ਸਟਾਰਟਡ ਐ ਮੈਨਹੰਟ ਐਂਡ ਟੀਮਸ ਵਕਰੀ ਵਕਰੀ ਬਣਾ ਕੇ ਅਲੱਗ ਅਲੱਗ ਜਿੱਥੇ ਜਿੱਥੇ ਟਿਕਾਣੇ ਸਾਨੂੰ ਲੱਗ ਰਹੇ ਸੀਗੇ ਉਥੇ ਭੇਜਿਆ ਅੰਡ ਉਹ ਰਾਤ ਪੂਰੀ ਰਾਤ ਉਹ ਸਰਚ ਚੱਲਦਾ ਰਹਾ ਫਿਰ ਕੱਲ ਆਈ ਥਿੰਕ ਸ਼ਾਮ ਨੂੰ ਉਹਦੇ ਵਿੱਚ ਕਾਮਯਾਬੀ ਮਿਲੀ ਜਦੋਂ ਪੰਜਾਂ ਚੋਂ ਚਾਰ ਜਿਹੜੇ ਗੋਸ਼ੀ ਹੈਗੇ ਨੇ ਉਹ ਫੜੇ ਗਏ ਸੋ ਇਹਦੇ ਵਿੱਚ ਜਿਹੜੇ ਬੰਦੇ ਫੜੇ ਗਏ ਇੱਕ ਹਰਪ੍ਰੀਤ ਸਿੰਘ ਔਰ ਫੱਪੀ ਹੈਪੀ ਹੈ ਸਾਹਿਬ ਸਿੰਘ ਸਾਬੀ ਆਕਾਸ਼ ਸਕੰਸੀ ਇੱਕ ਰਣਜੀਤ ਸਿੰਘ ਦਦੂ ਉਹ ਇੱਕ ਹਨੀ ਕਰਕੇ ਹੈਗਾ ਬੰਦਾ ਉਹ ਹਜੇ ਰਹਿੰਦਾ ਹੈ ਸੋ ਇਹਦੇ ਵਿੱਚ ਜਦੋਂ ਅਸੀਂ ਫਿਰ ਇਹਨੂੰ ਸਟੱਡੀ ਕਰ ਰਹੇ ਸੀਗੇ ਕਿ ਰੀਜ਼ਨ ਬਿਹਾਈਂਡ ਦਿਸ ਮਰਡਰ ਬੇਸਿਕਲੀ ਦੋਨੋਂ ਪਾਸੇ ਇਹ ਆਟੋ ਡਰਾਈਵਰ ਸੀਗੇ ਤਾਂ ਸਵਾਰਿਆਂ ਦੇ ਪਿੱਛੇ ਇਹਨਾਂ ਦਾ ਰੋਲਾ ਸੀਗਾ ਪਹਿਲਾਂ ਵੀ ਇਹਨਾਂ ਦੀ ਤਕਰਾਰਬਾਜ਼ੀ ਹੋਈ ਸੀਗੀ ਪਰ ਉਹ ਇਹਨਾਂ ਨੇ ਸ਼ਰਾਬ ਸ਼ਰੂਪ ਪੀਤੀ ਸੀਗੀ ਤਾਂ ਫਿਰ ਉਹ ਜਿਹੜਾ ਕਨਫਰੋਂਟੇਸ਼ਨ ਉੱਥੇ ਹੋਇਆ ਤਾਂ ਇਟ ਇਵੈਂਚੁਅਲੀ ਉਹ ਕਲਿਮਿਨੇਟਿਡ ਇਨਟੂ ਅ ਮਰਡਰ ਇਦੇ ਵਿੱਚ ਜਿਹੜੇ ਦੋ ਦੋਸ਼ੀ ਹੈਗੇ ਨੇ ਕਰੰਜੀਤ ਸਿੰਘ ਉਹਦੇ ਬਰ ਖਿਲਾਫ ਪਹਿਲਾਂ ਹੀ ਡਿਵੀਜ਼ਨ ਨੰਬਰ 2 ਥਾਣੇ ਦੇ ਵਿੱਚ ਚੋਰੀ ਦਾ ਇੱਕ ਮੁਕਦਮਾ ਦਰਜ ਹੈਗਾ 2022 ਦਾ ਇਸ ਤੋਂ ਇਲਾਵਾ ਇੱਕ ਆਕਾਸ਼ ਕਾਂਸੀ ਹੈ ਉਹਦੇ ਬਰ ਖਿਲਾਫ ਜਿਹੜਾ ਡਮਟਾਲ ਪੁਲਿਸ ਸਟੇਸ਼ਨ ਹੈ ਇਹਨਾਂ ਦੀ ਇੱਕ ਚੌਂਕੀ ਹੈ ਢਾਂਗੂ ਪੁਲਿਸ ਪੋਸਟ ਉੱਥੇ 23 24 ਦਾ ਇਹਦੇ ਬਰ ਖਿਲਾਫ ਪਰਚਾ ਦਰਜ ਹੈ ਐਂਡ ਇੰਟਰਸਟਿੰਗਲੀ ਜਿਹੜਾ ਬੰਦਾ ਜਿਹਦਾ ਕਤਲ ਹੋਇਆ उसके बरखिलाफ़ भी तीन मुकदमे पहला दर्ज ने दो हज़ार नौ का दो हज़ार पंद्रह का दो हज़ार बई का एक तीन सौ सत्त का भी वह बर खिलाफ़ परचा दर्ज है तीन सौ छे और फिर तीन सौ निन्यानवे चार सौ so, दो चार सौ गया सो भी क्रिमिनल रिकॉर्ड स परसन बिन किल्ड बट द टीम डिड एन एक्सलेंट वर्क ऑन दिस एंड विद इन टूवल्व आवर्स ये जो केस ट्रेस होया ਐਂਡ ਇਹਦੇ ਵਿੱਚ ਜਿਹੜੇ ਵੈਪਨਸ ਹੈ ਦੇ ਹੈਵ ਬੀਨ ਰਿਕਵਰਡ ਤੇ ਉਹ ਆਟੋ ਡਰਾਈਵਰ ਸੀਗੇ ਸਵਾਰੀਆਂ ਦੇ ਪਿੱਛੇ ਉਹ ਉਹਨਾਂ ਦਾ ਇਸ਼ੂ ਹੋ ਗਿਆ ਸੀਗਾ ਤੇ ਉਹ ਬੇਸਿਕਲੀ ਇੱਕ ਰੀਜ਼ਨ ਬਣ ਗਿਆ ਇਨ ਇਨਵੈਸਟੀਗੇਸ਼ਨ ਨਾਥਿੰਗ ਆਫ ਦਿਸ ਸੌਰਟ ਹੈਜ਼ ਕਮ ਟੂ ਫੋਰ ਤਾਂ ਉਹ ਬੇਸਿਕਲੀ ਆਟੋ ਡਰਾਈਵਰ ਹੀ ਸੀਗੇ ਸਵਾਰੀਆਂ ਦਾ ਹੀ ਉਹ ਰੋਲਾ ਸੀਗਾ